ਇੰਨੀ ਸੱਚੀ ਤੇ ਸੁੱਚੀ ਸੀ ਕਿ ਮੌਕੇ ਤੇ ਅਵਤਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਹਿਰਦੇ ਨੂੰ ਖਿੱਚ ਪਈ, ਮਰਦਾਨਿਆ ਜੀ ਮਹਾਰਾਜ, ਆ ਤੈਨੂੰ ਬੈਕੁੰਠ ਧਾਮ ਦਿਖਾਈਏ ਸੰਸਾਰ ਤੇ। ਹੁਣ ਸੋਚਾਂਗੇ ਬੈਕੁੰਠ ਧਾਮ ਕੀ ਹੈ? ਜਿੱਥੇ ਜਿਸ ਘਰ ਦੇ ਵਿੱਚ ਸੁੱਖ ਹੈ, ਸ਼ਾਂਤੀ ਹੈ, ਸਬਰ ਹੈ, ਸੁਚੱਜ ਹੈ, ਸਮੀਪ ਹੈ, ਸਲਾਹ ਹੈ, ਸਿਫਤ ਹੈ, ਇੰਨੇ ਜਿਸ ਘਰ ਦੇ ਵਿੱਚ ਗੁਣ ਹੋਣ ਉਹਨੂੰ ਆਖਿਆ ਜਾਂਦਾ।
ਕਮਾਈਆਂ ਭਾਈ ਲਾਲੋ ਜੀ, ਤੇਰੀਆਂ ਬਾਨਾਂ ਨੇ ਕਮਾਈਆਂ ਭਾਈ ਲਾਲੋ ਜੀ, ਤੇਰੀਆਂ ਬਾਨਾਂ ਨੇ ਕਮਾਈਆਂ ਭਾਈ ਲਾਲੋ ਜੀ, ਤੇਰੀਆਂ ਬਾਨਾਂ ਨੇ ਕਮਾਈਆਂ।
ਸੋ ਆਓ ਉਸ ਮਹਾਨ ਸ਼ਖਸੀਅਤ ਜਿਨ੍ਹਾਂ ਦਾ ਗੁਰਬਾਣੀ ਦੇ ਵਿੱਚ ਸਤਿਗੁਰਾਂ ਨੇ ਉਹਨਾਂ ਨੂੰ ਮੁਖਾਤਬ ਹੋ ਕੇ ਗੁਰਬਾਣੀ ਉਚਾਰੀ ਹੈ, ਜੈਸੀ ਮੈਂ ਆਵੇ ਖਸਮ ਕੀ ਬਾਣੀ, ਫੈਸਲਾ ਕਰੀ ਗਿਆਨ ਵੇ ਲਾਲੋ। ਵੀ ਜਿਹੋ ਜਿਹੀ ਅਕਾਲ ਪੁਰਖ ਵਾਹਿਗੁਰੂ ਜੀ ਸਾਨੂੰ ਬਾਣੀ ਆਉਂਦੀ ਹੈ, ਉਹੀ ਗਿਆਨ ਅੱਗੇ ਵਰਤਾਉਂਦੀ ਹੈ।
ਕਿ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਆਓ ਗੁਰਫਤਿਹ ਦੀ ਸਾਂਝ ਪਾਈਏ ਜੀ। ਕੋਈ ਰਸਨਾ ਬਾਕੀ ਨਾ ਰਹਿ ਜਾਏ, ਕੋਈ ਵੀ ਸ਼ਬਦ ਬੋਲਦਿਆਂ ਗਲਤ ਬੋਲਿਆ ਗਿਆ ਹੋਵੇ ਤੇ ਭੁੱਲ ਚੁੱਕ ਦੀ ਮਾਫੀ ਜੀ। ਆਓ ਫਤਿਹ ਸਾਂਝੀ ਕਰੀਏ। ਲੱਖ ਲੱਖ ਵਧਾਈ ਸਾਰਿਆਂ ਨੂੰ। ਇੱਕ ਜੈਕਾਰਾ ਚੜ੍ਹਦੀ ਕਲਾ ਦਾ ਭਾਈ ਲਾਲੋ ਜੀ ਦੇ ਪ੍ਰਕਾਸ਼ ਦਿਹਾੜੇ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ।
ਤੇ ਤਾਂ ਕਿ ਅਸੀਂ ਉਸ ਅਮੀਰ ਪਰੰਪਰਾ ਦੇ ਵਾਰਸ ਹਾਂ ਜਿਸ ਟਕਸਾਲ ਤੋਂ, ਜਿਸ ਧਰਮਸਾਲ ਤੋਂ ਭਾਈ ਲਾਲੋ ਜੀ ਨੇ ਗੁਰੂ ਨਾਨਕ ਦੇਵ ਜੀ ਦਾ ਉਪਦੇਸ਼ ਜਗਤ ਵਿੱਚ ਵੀ ਚਲਾਇਆ। ਅਸੀਂ ਕਹਿ ਦਿੰਦੇ ਹਾਂ ਕਿ ਸੱਜਣ ਠੱਗ ਸੀ, ਕੌਡਾ ਰਾਖਸ਼ ਸੀ, ਪਰ ਬਹੁਤਿਆਂ ਨੂੰ ਨਹੀਂ ਪਤਾ ਕਿ ਸੱਜਣ ਸੱਜਣ ਬਣ ਗਿਆ ਸੀ ਤੇ ਕੌਡਾ ਰਾਖਸ਼ ਬਦਲ ਗਿਆ ਸੀ। ਪਰ ਅੱਜ ਕਿੰਨੇ ਸੱਜਣ ਠੱਗ ਤੁਰੇ ਫਿਰਦੇ ਆ, ਕਿੰਨੇ ਕੌਡੇ ਰਾਖਸ਼ ਤੁਰੇ ਫਿਰਦੇ, ਜਿਹੜੇ ਸਾਨੂੰ ਦਿਖਦੇ ਹੀ ਨਹੀਂ, ਤੇ ਉਹ ਇਸ ਸਾਡੇ ਸਮਾਜ ਨੂੰ ਖਾਈ ਜਾ ਰਹੇ ਨੇ। ਆਓ ਉਹਨਾਂ ਤੋਂ ਸੁਚੇਤ ਹੋਈਏ। ਤੇ ਉਹ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਸੁਣ ਕੇ ਉਹਨਾਂ ਦੇ ਮਨ ਵਿੱਚ ਤਬਦੀਲੀਆਂ ਆ ਗਈਆਂ ਸੀ ਤੇ ਸੱਜਣ ਸੱਜਣ ਬਣ ਗਿਆ ਸੀ। ਆਪਾਂ ਵੀ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਨਾਲ ਜੁੜੀਏ। ਹੁਣ ਆਹ ਸਾਲ ਸਾਡੇ ਲਈ ਬੜਾ ਮਹੱਤਵਪੂਰਨ ਹੈ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਪੁਰਬ ਆ ਰਿਹਾ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਸ਼ਹੀਦੀ ਦਿਹਾੜਾ ਕਹਿਣ ਦੀ ਗੁਰੇਜ਼ ਨਾ ਕਰਿਓ। ਇਹ ਸ਼ਹੀਦੀ ਗੁਰਪੁਰਬ ਹੈ ਸਾਡੇ ਲਈ। ਦਿਹਾੜੇ ਤਾਂ ਆਮ ਲੋਕਾਂ ਦੇ ਹੁੰਦੇ ਹਨ, ਉਹ ਗੁਰੂ ਸਾਹਿਬ ਸਾਡੇ ਰਹਿਨੁਮਾ ਸਨ, ਤਾਂ ਉਹਨਾਂ ਦੇ ਸ਼ਹੀਦੀ ਗੁਰਪੁਰਬ ਆਪਾਂ ਪੂਰੀ ਸ਼ਰਧਾ ਸਤਿਕਾਰ ਨਾਲ ਆਉਣ ਵਾਲੇ ਦਿਨਾਂ 'ਚ ਮਨਾਉਣੇ ਆ। ਆਪਣੇ ਇਸ ਅਮੀਰ ਵਿਰਸੇ ਨੂੰ ਸਾਂਭਣਾ ਹੈ। ਤੋਂ ਮੈਂ ਫਿਰ ਤੋਂ ਮਾਫੀ ਮੰਗਦਾ, ਦੇਰ ਨਾਲ ਪਹੁੰਚਿਆ, ਸੰਗਤਾਂ ਉਡੀਕ ਰਹੀਆਂ ਸਨ, ਤੋਂ ਮੈਂ ਆਪਣੀ ਹਾਜ਼ਰੀ ਲਵਾਉਂਦਾ ਹੋਇਆ ਫਤਿਹ ਦੀ ਸਾਂਝ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸ਼ੇਸ਼ ਕੁਲਦੀਪ ਸਿੰਘ ਜੀ, ਸਰਦਾਰ ਸੁਰਜੀਤ ਸਿੰਘ ਜੀ ਝੱਗੜ ਤੇ ਹੋਰ ਜਿਹੜੀ ਕਮੇਟੀ ਮੈਂਬਰ ਨੇ, ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਸਫਲਤਾ ਸਹਿਤ ਸੰਪੂਰਨ ਕੀਤਾ। ਫਤਿਹ ਦੀ ਸਾਂਝ ਦੁਬਾਰਾ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਰਸਨਾ ਤੇ ਹੋਰ ਹਿੰਦਵਾਣੀਆਂ, ਇਹ ਭੀ ਲੇਖੇ ਲਾਏ ਵੇ।
ਇਹ ਬੇਨਤੀ।
ਤਾਂ ਆਪਣਾ ਲੰਗਰ ਛਕ ਕੇ ਜਾਣਾ। ਹਾਂਜੀ, ਸਰਦਾਰ ਰਣਜੋਤ ਸਿੰਘ ਜੀ ਨੂੰ ਸਰਦਾਰ ਸੁਰਜੀਤ ਸਿੰਘ ਜੀ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ।
ਤੇਰਾ ਮੁੜਕਾ ਹੀ ਸੀ ਜੋ ਦੁੱਧ ਦੇ ਰੂਪ ਅੰਦਰ ਤੇਰੀ ਰੋਟੀ ਚੋਂ ਮੈਂ ਵਗਾ ਦਿੱਤਾ। ਮਲਕ ਭਾਗੋ ਜੋ ਭੋਜਨ ਖਵਾ ਰਿਹਾ ਸੀ, ਉਸੀ ਪਾਪਾਂ ਦੇ ਨਾਲ ਕਮਾਇਆ ਹੋਇਆ, ਉਹਦੇ ਭੋਜਨ ਸਾਫ਼ ਸੀ ਨਜ਼ਰ ਆਉਂਦਾ। ਗਰੀਬ ਜਨਤਾ ਦਾ ਗਲਾ ਦਬਾਇਆ ਹੋਇਆ, ਹੰਝੂ ਉਹਨਾਂ ਮਜਲੂਮਾਂ ਦੇ ਦਿਸਦੇ ਸੀ।
ਜੋ ਇਹਨਾਂ ਦੇ ਸਨਮਾਨਿਤ ਕਰਦੇ ਤੇ ਕਰਦੇ ਦੇਖਦੇ ਕਰੀਏ ਆਵੇ ਸਨਮਾਨਿਤ ਕਰਦੇ ਆਪਾਂ ਨਾਲ ਗੱਲ ਵੀ ਕੀ ਕਹਿਣਾ ਜੀ ਅੱਜ ਭਾਈ ਲਾਲੋ ਸਿੰਘ ਜਿਹੜੇ
ਲਓ ਜੀ, ਸਨਮਾਨਿਤ ਕਰਦੇ ਹੋਏ। ਲਓ ਜੀ, ਅੱਜ ਜੋ ਭਾਈ ਲਾਲੋ ਜੀ ਦਾ ਸ਼ੁਭ ਦਿਹਾੜਾ ਮਨਾਇਆ ਜਾ ਰਿਹਾ, ਇਹਦਾ ਸਨਮਾਨਿਤ ਕਰਦੇ ਹੋਏ ਤੁਹਾਡਾ ਸ਼ੁਭ ਨਾਮ ਕੀ ਸਰ ਜੀ?
ਮੇਰਾ ਨਾਮ ਕੁਲਵੰਤ ਸਿੰਘ ਜੀ।
ਅੱਜ ਕਿੱਥੋਂ ਆਏ ਜੀ?
ਮੈਂ President Chamber of Industry Trading and Commerce ਤੋਂ।
ਅੱਜ
ਅੱਜ ਭਾਈ ਲਾਲੋ ਜੀ ਦੇ ਇੱਥੇ ਪੁਰਬ ਦੇ ਉੱਤੇ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ ਔਰ ਪ੍ਰਦੀਪ ਸਿੰਘ ਜੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇੱਥੇ ਸਾਧ ਸੰਗਤ ਦੇ ਦਰਸ਼ਨ ਕਰਾਏ ਔਰ ਇੱਥੇ ਸੱਦਿਆ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਸਾਰੇ ਮੀਡੀਆ ਦਾ ਵੀ ਧੰਨਵਾਦ ਕਰਦੇ ਹਾਂ ਜੀ। ਬਹੁਤ ਮਿਹਰਬਾਨੀ ਤੁਹਾਡੀ, ਤੁਸੀਂ ਇਹਦੀ ਸੇਵਾ ਕਰ ਰਹੇ ਹੋ ਸਾਰੇ ਜਣੇ ਇੱਥੇ। ਮੈਂ ਆਪਣੇ ਵੱਲੋਂ ਤੇ ਆਪਣੇ ਭਾਈਚਾਰੇ ਵੱਲੋਂ, ਰਾਜਪੂਤ ਸਭਾ ਵੱਲੋਂ, ਆਪਣੀ ਸਾਰੀ ਸਮੁੱਚੀ ਟੀਮ ਵੱਲੋਂ ਬਹੁਤ ਹੀ ਧੰਨਵਾਦੀ ਹਾਂ ਸਾਰਿਆਂ ਦਾ, ਜਿੰਨੇ ਵੀ ਸੱਜਣ ਇੱਥੇ ਆਏ ਨੇ, ਖਾਸ ਕਰਕੇ ਪ੍ਰਦੀਪ ਸਿੰਘ ਜੀ ਦਾ, ਜਿਨ੍ਹਾਂ ਨੇ ਏਡਾ ਵੱਡਾ ਇਹ ਕਦਮ ਚੁੱਕਿਆ ਭਾਈ ਲਾਲੋ ਜੀ ਦਾ ਦਿਹਾੜਾ। ਵਾਹਿਗੁਰੂ ਜੀ ਕਾ ਖਾਲਸਾ।
ਸਰ, ਚੈਨਲ ਨੈਟਵਰਕ ਵਰਲਡ ਵੱਲੋਂ ਦੋ ਸ਼ਬਦ ਕੀ ਕਹਿਣਾ ਚਾਹੋਗੇ?
ਗੱਲ ਹੈ ਜੀ, ਚੈਨਲ ਜਿਹੜਾ ਬਹੁਤ ਹੀ ਵਧੀਆ ਪ੍ਰਸਾਰਣ ਹੈ ਔਰ ਬਹੁਤ ਹੀ ਵਧੀਆ ਇਹਨਾਂ ਨੂੰ ਕਰਕੇ YouTube ਤੇ ਵੀ ਦੇਖੀਦਾ ਇਹਨਾਂ ਦਾ ਔਰ ਟੀ ਵੀ ਤੇ ਵੀ ਦੇਖੀਦਾ। ਇਹ ਬੜਾ ਸ਼ਲਾਘਾਯੋਗ ਕੰਮ ਹੈ ਜਿਹੜਾ ਇਹਦਾ ਇਹ ਸਾਰਾ ਜਿੱਥੇ ਵੀ ਆ ਕੇ ਇਹਨਾਂ ਨੇ ਕੀਤਾ ਹੈ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਇੱਕ ਜੋ ਸਮਾਜਿਕ ਬੁਰਾਈ ਦੀ ਨੌਜਵਾਨ ਪੀੜ੍ਹੀ ਪੈ ਗਈ ਆ, ਇਹਦੇ ਵਾਸਤੇ ਮੈਸੇਜ ਆ ਜੀ ਕਰਨਾ ਵਾ ਕਿ ਤਿਆਗ ਕੇ ਨਸ਼ੇ ਨੂੰ ਤਿਆਗ ਕੇ ਗੁਰੂ ਸਾਹਿਬ ਦੇ ਚਰਨੀਂ ਲੱਗਣ, ਇਹਦੇ ਬਾਰੇ ਕੀ ਕਹਿਣਾ ਜੀ?
ਗੱਲ ਇਹ ਜੀ, ਇਹ ਤਾਂ ਕੋਈ ਕਹਿਣ ਵਾਲੀ ਗੱਲ ਹੀ ਨਹੀਂ ਹੈ ਜੀ। ਸਾਰਿਆਂ ਨੂੰ ਗੁਰੂ ਸਾਹਿਬ ਦਾ ਹੀ ਸਹਾਰਾ ਹੈ ਜੀ ਸਾਨੂੰ, ਸਾਡੇ ਵਾਸਤੇ ਹੋਰ ਹੈ ਕੀ ਹੈ ਜੀ। ਗੁਰੂ ਸਾਹਿਬ ਦੇ ਚਰਨੀ ਲੱਗ ਕੇ ਹੀ ਜਿੰਨੇ ਵੀ ਸਾਡਾ ਤੁਸੀਂ ਭਾਈਚਾਰਾ, ਜਿੰਨਾ ਵੀ ਸਮਾਜ ਹੈ, ਆਪਾਂ ਜੇ ਇੱਥੇ ਪਹੁੰਚੇ ਹਾਂ ਤਾਂ ਸਿਰਫ ਤੇ ਸਿਰਫ ਇੱਕ ਗੁਰੂ ਸਾਹਿਬ ਦੀ ਕਿਰਪਾ।
ਉਹਨਾਂ ਦੀ ਕਿਰਪਾ ਸਦਕੇ ਅੱਜ ਆਪਾਂ ਇੱਥੇ ਗੁਰਦੁਆਰਾ ਸਾਹਿਬ 'ਚ ਵੀ ਖੜੇ ਹਾਂ, ਭਾਈ ਲਾਲੋ ਜੀ ਦੀ ਦਿਹਾੜਾ ਵੀ ਮਨਾ ਰਹੇ ਹਾਂ। ਇਹ ਇੱਕ ਬੜੀ ਖੁਸ਼ੀ ਦੀ ਗੱਲ ਹੈ ਔਰ ਆਉਣ ਵਾਲੀਆਂ ਪੀੜ੍ਹੀਆਂ ਵੀ ਜਿਹੜੀਆਂ ਅਗਲੀਆਂ ਨੇ, ਹੁਣ ਬਹੁਤ ਜ਼ਿਆਦਾ ਸੋਝੀ ਆ ਗਈ ਹੈ ਨਸ਼ੇ ਤੋਂ। ਗੌਰਮੈਂਟ ਨੇ ਵੀ ਕਾਫੀ ਜ਼ੋਰ ਲਾਇਆ ਵੀ ਨਸ਼ਾ ਖਤਮ ਕੀਤਾ ਜਾਵੇ। ਅਸੀਂ ਵੀ ਇਹੀ ਜ਼ੋਰ ਲਾਉਂਦੇ ਹਾਂ, ਜਿੱਥੇ ਵੀ ਕੋਈ ਫੰਕਸ਼ਨ ਹੁੰਦਾ, ਇਹੀ ਸਾਧ ਸੰਗਤ ਦੇ ਚਰਨਾਂ 'ਚ ਬੇਨਤੀ ਕਰੀਦੀ ਹੈ ਵੀ ਇਹ ਆਪਣਾ ਜਿਹੜਾ ਪੰਜਾਬ ਹੈ, ਇਹਨੂੰ ਨਸ਼ਾ ਮੁਕਤ ਕਰੀਏ ਔਰ ਨਸ਼ਾ ਮੁਕਤ ਕਰਕੇ ਇਕਜੁੱਟ ਹੋਈਏ। ਔਰ ਬਹੁਤ ਹੀ ਵਧੀਆ ਇੱਕ ਸੰਦੇਸ਼ ਹੈ ਹੜ੍ਹਾਂ ਦੇ ਵਿੱਚ ਸਾਡੇ ਨੌਜਵਾਨਾਂ ਨੇ ਦਿੱਤਾ, ਜਿਨ੍ਹਾਂ ਨੇ ਮੋਢੇ ਨਾਲ ਮੋਢਾ ਲਾ ਕੇ ਜਿਹੜੇ ਬੰਨ ਗਵਰਨਮੈਂਟ ਤੋਂ ਨਹੀਂ ਲੱਗ ਸਕੇ, ਉਹਨਾਂ ਨੇ ਬੰਨ ਲਾ ਤੇ। ਅਸੀਂ ਇਹ ਨਹੀਂ ਕਹਿ ਸਕਦੇ ਵੀ ਹੁਣ ਪੰਜਾਬ 'ਚ ਨਸ਼ਾ ਹੈਗਾ। ਸਾਡੇ ਜਿੰਨੇ ਵੀ ਨੌਜਵਾਨ ਨੇ, ਉਹ ਸਾਰੇ ਨਸ਼ਾ ਮੁਕਤ ਹੋ ਚੁੱਕੇ ਨੇ। ਤੇ ਵੀ ਅੱਗੇ ਆਉਣ ਵਾਲੀ ਪੀੜ੍ਹੀ ਨੂੰ ਇਹਦੀ ਸੁਮੱਤ ਬਖਸ਼ਣ ਔਰ ਉਹ ਨਸ਼ਾ ਮੁਕਤ ਸਾਡਾ ਜਿਹੜਾ ਪੰਜਾਬ ਆ ਉਹ ਹੋਵੇ। ਵਾਹਿਗੁਰੂ ਜੀ ਕਾ ਖਾਲਸਾ।
ਤੁਸੀਂ ਦੇਖਿਆ ਹੀ ਹੈ ਅੱਜ ਜੋ ਅੱਜ ਜਿਹੜਾ ਮਨਾਇਆ ਜਾ ਰਿਹਾ ਭਾਈ ਲਾਲੋ ਜੀ ਦਾ ਸ਼ੁਭ ਦਿਹਾੜਾ, ਉੱਥੇ ਅੱਜ ਜਿਹੜੇ ਮਾਣਯੋਗ, ਜਿਹੜੇ ਸਤਿਕਾਰਯੋਗ, ਜਿਨ੍ਹਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ। ਅੱਜ ਜਿਹੜਾ ਅਖਬਾਰ ਔਰ ਚੈਨਲ ਆ ਸੀ ਐਨ ਡਬਲਯੂ ਵੱਲੋਂ ਅੱਜ ਜਿਹੜਾ ਸ਼ੁਭ ਦਿਹਾੜਾ ਸਤਵਾਂ ਪ੍ਰਕਾਸ਼ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ, ਸਮਾਗਮ ਜਿਹੜਾ ਕੀਰਤਨ ਕੀਰਤਨ ਕੀਤਾ ਜਾ ਰਿਹਾ ਲੁਧਿਆਣਾ ਵਿਖੇ, ਉਹ ਅਸੀਂ ਮੈਡਮ ਜੀ ਨਾਲ ਕਰ ਰਹੇ ਅੱਜ ਦਾ ਕੀ ਕਹਿਣਾ ਚਾਹੁੰਦੇ ਅੱਜ ਦੇ ਸ਼ੁਭ ਦਿਹਾੜੇ 'ਚ?
ਕੀ ਨਾਮ ਤੁਹਾਡਾ ਤੇ ਕਿਹੜੇ
ਨਾਂ ਕੀ ਹੈ?
ਮੇਰਾ ਨਾਮ ਸਿਮਰਨ ਕੌਰ ਹੈ, ਮੈਂ ਸੀ ਐਨ ਡਬਲਿਊ ਚੈਨਲ ਦੇ ਵਿੱਚ ਜੋਬ ਕਰਦੀ ਹਾਂ।
ਹਾਂਜੀ,
ਤੇ ਇਹ ਤਾਂ ਪ੍ਰਦੀਪ ਜੀ ਦੀ ਬਹੁਤ ਹੀ ਮਿਹਨਤ ਹੈ ਔਰ ਉਹਨਾਂ ਦੀ ਬੜੀ ਹੀ ਕਹਿੰਦੇ ਕਿ ਉਹਨਾਂ ਨੇ ਇੰਨਾ ਇਹਦੇ ਵਿੱਚ ਮਿਹਨਤ ਕੀਤੀ ਹੈ, ਮੈਨੂੰ ਪਤਾ ਹੈ।
ਕੀ ਮੈਸੇਜ ਦੇਣਾ ਚਾਹੋਗੇ ਜੀ ਬੰਦੇ?
ਇਹਦੇ ਬਾਰੇ ਕੀ ਮੈਸੇਜ ਦੇਣਾ ਜਾਂ ਆਪਣਾ ਕੀ ਕਹਿਣਾ ਚਾਹੁੰਦੇ ਅੱਜ ਦੇ ਸ਼ੁਭ ਦਿਹਾੜੇ ਤੇ?
ਸ਼ੁਭ ਦਿਹਾੜੇ ਭਾਈ ਲਾਲੋ ਜੀ ਦਾ ਅੱਜ ਜਿਹੜਾ ਸ਼ੁਭ ਦਿਹਾੜਾ ਮਨਾਇਆ ਜਾ ਰਿਹਾ ਆ ਪੰਜ ਸੌ
ਕਿੱਧਰ ਤੋਂ
ਤਿਹੱਤਰਵਾਂ, ਉਹਦੇ ਉਪਲਕਸ਼ ਦੇ ਵਿੱਚ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ।
ਭਾਈ ਲਾਲੋ ਜੀ ਦਾ ਅੱਜ ਪੰਜ ਸੌ ਤਿਹੱਤਰਵਾਂ ਜਿਹੜਾ ਸ਼ੁਭ ਦਿਹਾੜਾ ਮਨਾਇਆ ਜਾ ਰਿਹਾ ਔਰ ਇੱਥੇ ਜਿਹੜੇ ਪ੍ਰਦੀਪ ਜੀ ਆ, ਜਿਹੜੇ ਸੰਪਾਦਕ ਨੇ, ਚੀਫ ਐਡੀਟਰ ਨੇ ਸੀ ਐਨ ਡਬਲਯੂ ਔਰ ਲੋਕ ਦਰਦ ਅਖਬਾਰ ਔਰ ਮੈਗਜ਼ੀਨ ਜੋ ਪ੍ਰਕਾਸ਼ ਕਰਦੇ ਨੇ, ਹਫ਼ਤਾਵਾਰੀ ਅਖਬਾਰ ਆ, ਅੱਜ ਉਹਨਾਂ ਨੂੰ ਇੱਕ ਸਮਾਗਮ ਸਤਵਾਂ ਜਿਹੜਾ ਅੱਜ ਕੀਤਾ ਜਾ ਰਿਹਾ, ਜਿਹਦੇ ਲੈ ਤੁਸੀਂ ਲੁਧਿਆਣੇ ਤੋਂ ਦਿਖਾ ਰਹੇ ਆ, ਜਿੱਥੇ ਗੁਰਦੁਆਰਾ ਸ੍ਰੀ ਜਾਂ ਸ਼ੁਭ ਦਿਹਾੜਾ ਇੱਥੇ ਮਨਾਇਆ ਜਾ ਰਿਹਾ ਕਿ ਇੱਥੇ ਵਿਸ਼ਵਕਰਮਾ ਚੌਂਕ ਦੇ ਨਜ਼ਦੀਕ ਗੁਰਦੁਆਰਾ ਜੋ ਉੱਥੇ ਮਨਾਇਆ ਜਾ ਰਿਹਾ ਸਮਾਗਮ ਸਤਵਾਂ, ਜੀ ਲੈ ਤੁਸੀਂ ਇਸ ਲੁਧਿਆਣੇ ਤੋਂ ਦਿਖਾ ਰਹੇ ਆ।
ਆ ਦੇਨ ਸੋਚ ਸੋਚ ਮੀਰਾ ਦਾਨਾ ਦੇਨ ਸੋਚ, ਮਾਵ ਏ ਮਨ ਤਨ ਬਸੇ।
ਮੁਹੱਬਤੇ ਮਨ ਤਨ ਬਸੇ ਸਚ ਸਾਹ ਬੰਦੀ ਮੋਚ, ਮੀਰਾ ਦਾ ਨਾ ਦੇਨ ਸੋਚ। ਮੀਰਾ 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 ਦਾ ਨਾ ਦੇ ਸੋਚ। ਜੈਸੀ ਮੈਂ ਆਵੇ ਖਸਮ ਕੀ ਬਾਣੀ, ਜੈਸੀ ਮੈਂ ਆਵੇ ਖਸਮ ਕੀ ਬਾਣੀ, ਜੈਸੀ ਮੈਂ ਆਵੇ ਖਸਮ ਕੀ ਬਾਣੀ, ਜੈਸੀ ਮੈਂ ਆਵੇ ਖਸਮ ਕੀ ਬਾਣੀ। ਤੈਸੜਾ ਕਰੀ ਗਿਆਨ ਮਿਲਾਵੋ।